ਬੈਂਕ ਮੈਨੇਜਰ ਦੇ ਵੱਲੋਂ ਕਰੋੜਾਂ ਦੇ ਹਿਸਾਬ ਦੇ ਨਾਲ ਕਿਰਤੀ ਲੋਕਾਂ ਦੇ ਵੱਲੋਂ ਕਮਾਇਆ ਹੋਇਆ ਜਿਹੜਾ ਧਨ ਹੈ, ਉਹ ਲੁੱਟ ਲਿਆ ਜਾਂਦਾ ਹੈ। ਤੁਹਾਡੇ ਨਾਲ ਬੈਂਕ ਮੈਨੇਜਰ ਦੇ ਵੱਲੋਂ ਕਿੰਨੇ ਕਿੰਨੇ ਪੈਸਿਆਂ ਦਾ ਘੁਟਾਲਾ ਕੀਤਾ ਗਿਆ ਹੈ?
ਮੇਰਾ ਜੀ ਉੱਥੇ 30,78,000 ਰੁਪਇਆ ਸੀਗਾ ਜਮ੍ਹਾਂ ਕਰਾਇਆ ਮੈਂ, ਉਹਦੇ ਵਿੱਚ 6 ਲੱਖ ਰੁਪਇਆ ਲਿਆ।
ਇੰਨੇ ਪੈਸੇ ਕਿੱਥੇ ਗਏ?
ਪਤਾ ਨਹੀਂ ਹੁਣ ਕਿੱਥੇ ਗਏ। ਜਦੋਂ ਮੈਂ ਕਢਾਉਣ ਗਿਆ, ਉਹ ਕਹਿੰਦੇ ਵੀ ਉਰੇ ਤਾਂ ਹੈ ਉਹ ਨਹੀਂ, ਖਾਤੇ 'ਚ ਪੈਸੇ ਹੀ ਨਹੀਂ ਤੇਰੇ।
ਤੇ ਜਦੋਂ ਤੁਸੀਂ ਪੈਸੇ ਜਮ੍ਹਾਂ ਕਰਵਾਉਂਦੇ ਸੀ ਤੇ ਉਸ ਵਕਤ ਕੋਈ ਐਂਟਰੀ ਵੀ ਪਾ ਕੇ ਦਿੱਤੀ ਜਾਂਦੀ ਸੀ ਤੁਹਾਨੂੰ?
ਐਂਟਰੀ ਉਹਨਾਂ ਦਾ ਜੀ ਕਦੇ ਸਿਸਟਮ ਨਹੀਂ ਚੱਲਦਾ, ਸਿਸਟਮ ਨਹੀਂ ਚੱਲਦਾ, ਹੱਥ ਨਾਲ ਹੀ ਪਾਉਂਦੇ ਸੀ ਐਂਟਰੀਆਂ।
ਦੇਖੋ, ਮੈਨੇਜਰ ਨੇ ਇੱਥੇ ਸਿਆਲਬਾ ਵਿੱਚ ਜੋ ਕੋਆਪਰੇਟਿਵ ਬੈਂਕ ਹੈ, ਉਸ ਦੇ ਵਿੱਚ ਲੋਕਾਂ ਤੇ ਵਿਸ਼ਵਾਸ ਬਣਾਇਆ ਹੋਇਆ ਸੀ। ਜਦੋਂ ਵੀ ਪੈਸੇ ਲੈਣੇ, ਮਿੱਠਤ ਨਾਲ ਉਹਨੇ ਕਹਿਣਾ ਵੀ ਕੋਈ ਗੱਲ ਨਹੀਂ, ਜਿੰਨੀ ਤੈਨੂੰ ਲੋੜ ਹੈ ਪੈਸੇ ਲੈ ਜਾ। ਪਰ ਜਦੋਂ ਕੋਈ ਪੈਸਾ ਜਮ੍ਹਾਂ ਕਰਾਉਂਦਾ ਸੀ, ਉਹਦੀ ਕੋਲ ਕਾਪੀ ਰੱਖ ਲੈਣੀ, ਐਂਟਰੀ ਹੱਥ ਦੇ ਨਾਲ ਪਾ ਦੇਣੀ ਤੇ ਉਹਦੇ ਪੈਸੇ ਆਪਣੇ ਕੋਲ ਰੱਖ ਲੈਣੇ। ਖਬਰਾਂ ਜੀ ਇੱਥੇ ਤੱਕ ਭਾਵੇਂ ਕਿਸੇ ਦੇ ਹਜ਼ਾਰਾਂ ਵਿੱਚ, ਲੱਖਾਂ ਵਿੱਚ, ਕਰੋੜਾਂ ਵਿੱਚ, ਉਹ ਤਾਂ ਉਹਨੇ ਸਾਰੇ ਦੇ ਸਾਰੇ ਕੱਢ ਹੀ ਲਏ। ਬੀਬੀਆਂ ਦੇ ਹੈਲਪ ਸੈਲਫ ਗਰੁੱਪ, ਇੱਥੋਂ ਤੱਕ ਗੁਰਦੁਆਰਿਆਂ ਦੇ ਵੀ ਪੈਸਾ ਜੋ ਜਮ੍ਹਾਂ ਸੀ, ਉਹ ਵੀ ਉਹਨੇ ਹੜੱਪ ਲਿਆ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
The unmute ਦੇ ਨਾਲ ਜੁੜਿਓ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਕੁਝ ਅਜਿਹੀਆਂ ਚੀਜ਼ਾਂ ਸਮਾਜ ਦੇ ਵਿੱਚ ਵਾਪਰਦੀਆਂ ਨੇ, ਜਿਹੜੀਆਂ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲੀਆ ਚਿੰਨ੍ਹ ਖੜੇ ਕਰਦੀਆਂ ਨੇ। ਹਾਲ ਦੇ ਵਿੱਚ ਬਲਾਕ ਮਾਜਰੀ ਦੇ ਸਿਆਲਬਾ ਦੀ ਇੱਕ ਅਜਿਹੀ ਘਟਨਾ ਸਾਹਮਣੇ ਆਈ ਹੈ, ਜਿਹਦੇ ਵਿੱਚ ਬੈਂਕ ਮੈਨੇਜਰ ਦੇ ਵੱਲੋਂ ਕਰੋੜਾਂ ਦੇ ਹਿਸਾਬ ਦੇ ਨਾਲ ਕਿਰਤੀ ਲੋਕਾਂ ਦੇ ਵੱਲੋਂ ਕਮਾਇਆ ਹੋਇਆ ਜਿਹੜਾ ਧਨ ਹੈ ਉਹ ਲੁੱਟ ਲਿਆ ਜਾਂਦਾ ਹੈ। ਕਿਸ ਤਰੀਕੇ ਦੇ ਨਾਲ ਕਰੋੜਾਂ ਦੇ ਹਿਸਾਬ ਦੇ ਨਾਲ ਇਹਨਾਂ ਕਿਰਤੀ ਲੋਕਾਂ ਦੇ ਨਾਲ ਘੁਟਾਲਾ ਕੀਤਾ ਜਾਂਦਾ ਹੈ ਤੇ ਇਸੇ ਦੇ ਤਹਿਤ ਉਹ ਚਸ਼ਮਦੀਦ ਤੇ ਉਹ ਪੀੜਤ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਾਪੂ ਜੀ ਨੇ ਸਾਡੇ ਨਾਲ। ਬਾਪੂ ਜੀ, ਕੀ ਨਾਮ ਹੈ?
ਚਰਨ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਮਾਣਕਵਾ ਸ਼ਰੀਫ।
ਤੁਹਾਡਾ ਕਿੰਨਾ ਪੈਸਾ ਸੀ ਬੈਂਕ ਦੇ ਵਿੱਚ ਜਿਹੜਾ ਤੁਸੀਂ ਜਮ੍ਹਾਂ ਕਰਵਾਇਆ ਹੋਇਆ ਸੀਗਾ?
ਤਕਰੀਬਨ 2.5 ਕਰੋੜ ਤੋਂ ਉੱਪਰ ਹੈ ਜੀ।
ਜਿਹੜਾ 2.5 ਕਰੋੜ ਤੁਸੀਂ ਜਮ੍ਹਾਂ ਕਰਵਾਇਆ ਹੋਇਆ ਸੀ, ਕਦੋਂ ਤੋਂ ਕਰਵਾਇਆ ਸੀ?
ਇਹ ਇਕੱਲੇ ਇਕੱਲੀਆਂ ਮੇਰੇ ਕੋਲ ਰਸੀਦਾਂ ਵੀ ਹੈਗੀਆਂ, ਕਾਪੀਆਂ ਵੀ ਹੈਗੀਆਂ, ਉਹਨਾਂ ਦਾ ਐਂਟਰੀ ਪਾਈ ਹੋਈ ਉਹਨਾਂ ਪਰ।
ਕਦੋਂ ਤੋਂ ਕਰਵਾਉਣਾ ਸ਼ੁਰੂ ਕੀਤਾ ਸੀ?
ਇਹ ਮੈਨੂੰ ਕੋਈ 2 ਸਾਲ ਹੋ ਗਏ ਸਭ 23 23 ਦੇ ਵਿੱਚ ਜ਼ਮੀਨ ਵੇਚ ਕੇ ਬਾਕੀ ਦਾ ਇਕੱਠਾ ਹੀ ਕਰਿਆ ਹੋਇਆ, ਇਕੱਠੇ ਵੀ ਕਰੇ ਹੋਏ ਥੋੜ੍ਹੇ ਥੋੜ੍ਹੇ, ਉਹਦੇ ਫਰਕ ਗੱਲ।
ਇਹ ਜ਼ਮੀਨ ਵੇਚ ਕੇ ਇਕੱਠਾ ਹੀ ਕਰਿਆ।
ਹਾਂਜੀ, ਇਹ ਜ਼ਮੀਨ ਦਾ ਪੈਸਾ ਤਾਂ ਮੇਰੇ ਕੋਲ ਜੀ।
ਤੇ ਇਹ ਜਦੋਂ ਹੁਣ ਤੁਸੀਂ 2.5 ਕਰੋੜ ਜਿਹੜਾ ਜ਼ਮੀਨ ਵੇਚ ਕੇ 2.5 ਕਰੋੜ ਜਮ੍ਹਾਂ ਕਰਵਾਇਆ ਹੋਇਆ ਸੀ ਅਕਾਊਂਟ ਦੇ ਵਿੱਚ, ਤੇ ਜਦੋਂ ਅੱਜ ਉਸ ਅਕਾਊਂਟ ਨੂੰ ਦੇਖਦੇ ਹੋ ਤਾਂ ਕਿੰਨੇ ਕੁ ਪੈਸੇ ਬਚੇ ਆ ਬਾਕੀ ਦੇ?
ਇਹ ਤਾਂ ਮੇਰਾ ਖਿਆਲ ਥੋੜ੍ਹੇ ਜਿਹੇ ਪੈਸੇ ਛੱਡੇ ਹੋਏ ਜੀ, ਬਾਕੀ ਸਾਰੇ ਕੱਢੇ ਹੋਏ ਉਹਨੇ ਮੈਨੇਜਰ ਨੇ।
ਕੱਢ ਕੇ ਕੌਣ ਲੈ ਗਿਆ?
ਮੈਨੇਜਰ ਨੇ ਕੱਢੇ ਜੋ ਸਾਡੇ ਕੋਲ ਤੇ ਕੌਣ ਕੱਢ ਲੈ ਕੇ ਜਾਂਦਾ ਜੀ।
ਜਦੋਂ ਤੁਸੀਂ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਂਦੇ ਸੀ ਤੇ ਉਸ ਵੇਲੇ ਅਫੀਸ਼ੀਅਲ ਤੌਰ ਤੇ ਐਂਟਰੀ ਨਹੀਂ ਸੀ ਲੈਂਦੇ ਕਾਪੀ ਦੀ?
ਐਂਟਰੀ ਬਾਅਦ 'ਚ ਕਰੀਆਂ ਹੋਈਆਂ, ਸਾਰੀਆਂ ਐਂਟਰੀ ਨੇ ਕਰੀਆਂ ਹੋਈਆਂ, ਮੇਰੇ ਕੋਲ ਕਾਪੀਆਂ ਹੈਗੀਆਂ ਸਾਰੀਆਂ, ਤੁਸੀਂ ਦੇਖ ਲਓ, ਇਹ ਸਾਰੀਆਂ ਐਂਟਰੀਆਂ ਕਰੀਆਂ ਹੋਈਆਂ ਇਹਦੇ ਪਰ, ਇਕੱਲੇ ਇਕੱਲੇ ਪੈਸੇ ਪੈਸੇ ਦੀ। ਇਹ ਤਿੰਨ ਕਾਪੀਆਂ ਤਿੰਨਾਂ ਪਰ ਕਰੀਆਂ ਹੋਈਆਂ ਇਕੱਲੇ ਇਕੱਲੇ ਐਂਟਰੀ ਦੀਆਂ। ਇਹ ਤੁਸੀਂ ਦੇਖ ਤਸੱਲੀ ਕਰ ਸਕਦੇ ਇਹਦੇ ਪਰ।
ਤੇ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਗਿਆਨ ਸਿੰਘ ਹੈ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮਾਜਰਾ ਪਿੰਡ ਹੈ ਜੀ।
ਤੁਹਾਡੇ ਨਾਲ ਬੈਂਕ ਮੈਨੇਜਰ ਦੇ ਵੱਲੋਂ ਕਿੰਨੇ ਕਿੰਨੇ ਪੈਸਿਆਂ ਦਾ ਘੁਟਾਲਾ ਕੀਤਾ ਗਿਆ ਹੈ?
ਮੇਰਾ ਜੀ ਉੱਥੇ 30,78,000 ਰੁਪਇਆ ਸੀਗਾ ਜਮ੍ਹਾਂ ਕਰਾਇਆ ਮੈਂ, ਉਹਦੇ ਵਿੱਚ 6 ਲੱਖ ਰੁਪਇਆ ਲਿਆ ਵਾ ਮੈਂ, ਬਾਕੀ ਘਟਾ ਲਈ ਆ।
ਇੰਨੇ ਪੈਸੇ ਕਿੱਥੇ ਗਏ?
ਪਤਾ ਨਹੀਂ ਹੁਣ ਕਿੱਥੇ ਗਏ। ਜਦੋਂ ਮੈਂ ਕਢਾਉਣ ਗਿਆ, ਉਹ ਕਹਿੰਦੇ ਵੀ ਉਰੇ ਤਾਂ ਹੈ ਉਹ ਨਹੀਂ, ਖਾਤੇ 'ਚ ਪੈਸੇ ਹੀ ਨਹੀਂ ਤੇਰੇ। ਆ ਜਿਹੜਾ ਨਵਾਂ ਮੈਨੇਜਰ ਆਇਆ।
ਜਿਹੜਾ ਤੁਸੀਂ 30 ਲੱਖ ਤੇ ਕੁਝ ਪੈਸੇ ਜਮ੍ਹਾਂ ਕਰਵਾਏ ਆ, ਇਹ ਕਿੰਨੇ ਸਮੇਂ ਤੋਂ ਜਮ੍ਹਾਂ ਕਰਵਾ ਰਹੇ ਹੋ?
ਇਹ ਤਾਂ ਜੀ ਹੁਣ ਕਾਪੀ 'ਚ ਪਤਾ ਲੱਗੂਗਾ ਮੈਨੂੰ,
ਆਈਡੀਆ ਹੋਏਗਾ। ਤੇ ਜਦੋਂ ਤੁਸੀਂ ਪੈਸੇ ਜਮ੍ਹਾਂ ਕਰਵਾਉਂਦੇ ਸੀ ਤੇ ਉਸ ਵਕਤ ਕੋਈ ਐਂਟਰੀ ਵੀ ਪਾ ਕੇ ਦਿੱਤੀ ਜਾਂਦੀ ਸੀ ਤੁਹਾਨੂੰ?
ਹੁਣੇ ਦੱਸ। ਐਂਟਰੀ ਉਹਨਾਂ ਦਾ ਜੀ ਕਦੇ ਸਿਸਟਮ ਨਹੀਂ ਚੱਲਦਾ, ਸਿਸਟਮ ਨਹੀਂ ਚੱਲਦਾ, ਹੱਥ ਨਾਲੇ ਪਾਉਂਦੇ ਸੀ ਐਂਟਰੀਆਂ,
ਉਹਦੇ ਬਾਅਦ ਕਮਾਉਂਦਾ ਹੀ ਤਾਂ ਜੀ ਕੋਈ
ਆਹ ਜਿਹੜੀਆਂ ਐਂਟਰੀਆਂ ਪਾਈਆਂ, ਹੱਥ ਦੇ ਨਾਲ ਹੀ ਪਾਈਆਂ ਹੋਈਆਂ?
ਹੱਥ ਨਾਲੇ ਜੀ, ਸਾਰੀਆਂ ਹੱਥ ਨਾਲ ਪਈਆਂ ਵੀ ਜੀ ਦੇਖੋ।
ਸਾਰੇ ਸਾਰੇ ਹੱਥ ਗੱਲ ਪਾਈਆਂ ਸਾਰੀਆਂ ਪਰ।
ਹਾਂਜੀ,
ਕੀ ਇਹਨਾਂ ਐਂਟਰੀਆਂ ਨੂੰ ਫਿਰ ਜਾਲੀ ਐਂਟਰੀਆਂ ਕਹੀਏ ਜੀ?
ਜਾਲੀ ਐਂਟਰੀ ਦਾ ਤਾਂ ਹੋਊਗਾ ਜੇ ਨਾ ਮੈਨੇਜਰ ਨਾ ਕਰੇ ਹੋਵੇ, ਨਾਲ ਇੱਕ ਪਰ ਹੋਵੇ ਫਿਰ ਜਾਲੀ ਕਹਿ ਸਕਦੇ ਹਾਂ, ਜਾਂ ਸਾਰੀਆਂ ਪਰ ਉਹਨੇ ਪਾਈਆਂ ਫਿਰ ਜਾਲੀ ਕਿੱਕਣ ਹੋ ਗਈ।
ਹਾਂ ਜੀ, 9 8 21 ਦੇ
ਤੇ ਕਿੰਨੇ ਕੁ ਲੋਕ ਜਾਪਦੇ? ਅੱਛਾ, 21 ਦੇ ਜਮ੍ਹਾਂ ਕਰਵਾ ਰਹੇ ਹੋ ਪੈਸੇ ਤੁਸੀਂ। ਤੇ ਇਹ ਕਿੰਨੇ ਕੁ ਲੋਕ ਹੋਰ ਤੁਹਾਡੇ ਹਿਸਾਬ ਦੇ ਨਾਲ ਜਾਪਦੇ ਨੇ ਜਿਹੜੇ ਤੁਹਾਡੇ ਟੱਚ ਦੇ ਵਿੱਚ ਨੇ, ਜਿਨ੍ਹਾਂ ਦੇ ਨਾਲ ਇਸ ਤਰੀਕੇ ਦੀ ਲੱਖਾਂ ਦੀ ਕਰੋੜਾਂ ਦੀ ਠੱਗੀ ਹੋਈ ਆ?
ਹੋਰ ਹੋਣਗੇ ਜੀ, 25 25 30 ਤਾਂ ਹੋਣਗੇ ਜੀ ਹੋਰ ਵੀ, ਹਾਂ, ਜਿਨ੍ਹਾਂ ਦੇ ਨਾਲ ਹੋਈ ਠੱਗੀ।
ਇਹ ਜਿਹੜਾ ਬੈਂਕ ਮੈਨੇਜਰ ਹੈ, ਇਹਦੀ ਜੜ ਕਿਵੇਂ ਲੱਗਦੀ ਹੈ? ਕਿਸ ਤਰੀਕੇ ਦੇ ਨਾਲ ਇਹਦੇ ਵੱਲੋਂ ਕਦੋਂ ਤੋਂ ਸ਼ੁਰੂ ਇਹ ਜਿਹੜਾ ਕੰਮ ਕਰਨਾ ਸ਼ੁਰੂ ਕੀਤਾ ਜਾਂਦਾ ਆ?
ਇਹ ਤਾਂ ਸਾਨੂੰ ਤਾਂ ਲੱਗਦਾ ਹੀ ਨਹੀਂ ਤਾਂ ਵੀ ਇਹ ਇਹੋ ਜਿਹਾ ਹੋਊਗਾ।
ਬੰਦਾ ਹੀ ਇਹੋ ਜਿਹਾ ਲੱਗਦਾ ਤਾ ਵੀ ਇਹੋ ਜਿਹਾ ਬੰਦਾ ਹੋਊਗਾ ਜੀ, ਬੰਦਾ ਬਹੁਤ ਸਾਊ ਲੱਗਦਾ ਤਾ।
ਆਉਣ ਜਾਣ ਸੀ ਤੁਹਾਡੇ ਨਾਲ?
ਕਈ ਵਾਰੀ ਘਰ ਤੋਂ ਵੀ ਫੜ ਲੈ ਜਾਂਦਾ ਤਾ ਪੈਸੇ।
ਹਾਂਜੀ ਹਾਂਜੀ,
ਇੱਕ ਗਨਮੈਨ ਤਾਂ ਗੱਲ ਇੱਕ ਤੇ 10 ਲੱਖ ਰੁਪਈਆ ਵਿੱਚ ਉਹ ਫੜ ਲੈ ਗਿਆ, ਉਹ ਵਿੱਚ ਕੋਈ ਇਹਦੇ ਵਿੱਚ ਨਹੀਂ ਚੜਾਇਆ ਹੋਇਆ ਉਹਨੇ।
ਅੱਛਾ, ਜਿਹੜਾ ਤੁਸੀਂ 10 ਲੱਖ ਰੁਪਏ ਮੈਨੇਜਰ ਨੂੰ ਘਰ ਤੋਂ ਦਿੰਦੇ ਹੋ, ਉਹਦੀ ਕੋਈ ਜਿਹੜਾ
ਗਨਮੈਨ ਤਾਂ ਜੀ ਉਹਦੇ ਜ਼ਿਆਦਾ ਆਇਆ ਲੈਣ, ਬਾਕੀ ਐਂਟਰੀ ਉਂਟਰੀ ਕੋਈ ਨਹੀਂ ਉਹਦੀ 10 ਲੱਖ। ਬਾਕੀ ਆ ਇੰਨੇ ਇੰਨੇ ਮੇਰੇ ਕਾਪੀ ਪਰ ਇਹ ਦੇਖ ਲਓ ਤੁਸੀਂ ਕਿੰਨਾ ਕੁ ਬਣਦਾ, ਬਾਕੀ ਤਿੰਨਾਂ ਕਾਪੀਆਂ ਪਰ।
ਇਹ ਬਾਪੂ ਜੀ ਵਿਸ਼ਵਾਸਘਾਤ ਹੀ ਹੋਇਆ ਤੁਹਾਡਾ ਸਾਰਿਆਂ ਦੇ ਨਾਲ।
ਵਿਸ਼ਵਾਸ ਗੱਲ ਹੋਇਆ ਜੀ। ਪਹਿਲਾਂ ਪਹਿਲਾਂ ਇਕੱਲੇ ਪਹਿਲੇ ਵੀ ਕਰਾਉਂਦੇ ਰਹੇ ਅਸੀਂ, ਪਰ ਤਸੱਲੀ ਦੀ ਫਿਰ ਕਹਿੰਦਾ ਮੈਂ ਤੁਹਾਨੂੰ ਮੇਰੇ ਪਰ ਤਸੱਲੀ ਨਹੀਂ ਹੈਗੀ।
ਬਿਲਕੁਲ, ਇੱਥੇ ਲੋਕ ਹਿੱਤ ਮਿਸ਼ਨ ਤੋਂ ਕੁਝ ਆਗੂ ਵੀ ਜੁੜੇ ਨੇ। ਇਸੇ ਦੇ ਤਹਿਤ ਪ੍ਰਸ਼ਾਸਨ ਦੇ ਨਾਲ ਤੇ ਬੈਂਕ ਅਧਿਕਾਰੀਆਂ ਦੇ ਨਾਲ ਮੀਟਿੰਗ ਵੀ ਇੱਕ ਚੱਲੀ ਹੈ ਤੇ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਵਜ਼ੀਰਪੁਰ ਸਾਹਿਬ, ਬਹੁਤ ਵੱਡਾ ਮਸਲਾ ਸਾਹਮਣੇ ਆਇਆ। ਇਹ ਉਹੀ ਲੋਕ ਨੇ ਜਿਨ੍ਹਾਂ ਨੇ ਕਿਸੇ ਨੇ ਪੈਲੀ ਵੇਚ ਕੇ ਕੋਈ ਆਪਣਾ ਕੰਮ ਕਰਨ ਵਾਸਤੇ ਪੈਸੇ ਜਮ੍ਹਾਂ ਕਰਵਾਏ ਹੋਏ ਸੀ ਬੈਂਕ ਦੇ ਵਿੱਚ, ਤੇ ਹੋਰ ਵੀ ਅਜਿਹੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀ ਪੂਰੀ ਰਾਸ ਜੋੜ ਕੇ ਬੈਂਕ ਦੇ ਵਿੱਚ ਕਿਤੇ ਨਾ ਕਿਤੇ ਜਮ੍ਹਾਂ ਕੀਤੀ ਹੁੰਦੀ ਹੈ, ਪਰ ਜਦੋਂ ਬੈਂਕ ਮੈਨੇਜਰ ਦੇ ਵੱਲੋਂ ਹੀ ਇਸ ਤਰੀਕੇ ਦੇ ਨਾਲ ਲੋਕਾਂ ਦੇ ਕੋਲੋਂ ਜਮ੍ਹਾਂ ਕੀਤੀ ਹੋਈ ਪੂੰਜੀ ਨੂੰ ਲੁੱਟ ਲਿਆ ਜਾਵੇ ਤੇ ਫਿਰ ਕੌਣ ਰਖਵਾਲਾ ਬਣੂਗਾ ਇਹਦਾ?
ਬਿਲਕੁਲ ਜੀ, ਇਹ ਤਾਂ ਬਾੜ ਖੇਤ ਨੂੰ ਖਾ ਰਹੀ ਹੈ। ਆਪਣੀ ਮਿਹਨਤ ਕਰਕੇ ਇਨਸਾਨ ਪੈਸਾ ਰੱਖੇਗਾ ਕਿੱਥੇ? ਬੈਂਕ ਵਿੱਚ ਹੀ ਜਾਂਦਾ। ਜਦੋਂ ਹੁਣ ਬੈਂਕ ਵਿੱਚ ਵੀ ਸੁਰੱਖਿਅਤ ਨਾ ਹੋਵੇ, ਉਹਦੇ ਨਾਲ ਤਾਂ ਫਿਰ ਘਰ ਪਿਆ ਰਹੇਗਾ ਅਗਲੇ ਦੇ। ਕਿਉਂਕਿ ਜਦੋਂ ਹੁਣ ਲੁੱਟਿਆ ਵੀ ਗਿਆ, ਇੱਕ ਪਾਸੇ ਘਰ ਤਾਂ ਆਪਾਂ ਇਹ ਨਹੀਂ ਰੱਖਦੇ, ਚਲੋ ਉੱਧਰ ਥੋੜ੍ਹਾ ਬਹੁਤਾ ਵਿਆਜ ਮਿਲ ਜਾਂਦਾ। ਹੁਣ ਜਿਹਦੇ ਪੈਸੇ ਲੁੱਟੇ ਗਏ ਨੇ, ਅੱਜ ਤੋਂ ਸਾਲਾਂ ਦੇ ਵਿੱਚ ਮਿਲਣਗੇ, ਉਹਦਾ ਵਿਆਜ ਕੋਈ ਨਹੀਂ, ਫਿਰ ਫਾਇਦਾ ਕੀ ਹੈ ਉਹਦਾ? ਦੇਖੋ, ਮੈਨੇਜਰ ਨੇ ਇੱਥੇ ਸਿਆਲਬਾ ਵਿੱਚ ਜੋ ਕੋਆਪਰੇਟਿਵ ਬੈਂਕ ਹੈ, ਉਸ ਦੇ ਵਿੱਚ ਲੋਕਾਂ 'ਤੇ ਵਿਸ਼ਵਾਸ ਬਣਾਇਆ ਹੋਇਆ ਸੀ। ਜਦੋਂ ਵੀ ਪੈਸੇ ਲੈਣੇ ਮਿੱਠਤ ਨਾਲ ਉਹਨੇ ਕਹਿਣਾ ਵੀ ਕੋਈ ਗੱਲ ਨਹੀਂ, ਜਿੰਨੀ ਤੈਨੂੰ ਲੋੜ ਹੈ ਪੈਸੇ ਲੈ ਜਾ। ਪਰ ਜਦੋਂ ਕੋਈ ਪੈਸਾ ਜਮ੍ਹਾਂ ਕਰਾਉਂਦਾ ਸੀ, ਉਹਦੀ ਕੋਲ ਕਾਪੀ ਰੱਖ ਲੈਣੀ, ਐਂਟਰੀ ਹੱਥ ਦੇ ਨਾਲ ਪਾ ਦੇਣੀ ਅਤੇ ਉਹਦੇ ਪੈਸੇ ਆਪਣੇ ਕੋਲ ਰੱਖ ਲੈਣੇ। ਅਤੇ ਉਹ ਸਾਲ ਡੇਢ ਸਾਲ ਤੋਂ ਇਸੇ ਤਰ੍ਹਾਂ ਲਗਾਤਾਰ ਰੋਜ਼ਾਨਾ ਕੋਈ ਦਿਨ ਨਹੀਂ ਹੋਏਗਾ ਜਿਸ ਦਿਨ ਉਹਨੇ ਐਂਟਰੀ ਜਿਹੀ ਨਾ ਕੀਤੀ ਹੋਵੇ। ਇਹਨਾਂ ਦੇ ਪੈਸੇ ਕੱਢ ਕੇ ਮੇਰੇ ਖਾਤੇ ਵਿੱਚ ਪਾ ਦੇਣੇ, ਮੇਰੇ ਤੋਂ ਕੱਢ ਕੇ ਅੱਗੇ ਭੇਜ ਦੇਣੇ। ਕੁਝ ਉਹਦੇ ਨਾਲ ਦੋ ਅਜਿਹੇ ਪ੍ਰਾਪਰਟੀ ਡੀਲਰ ਜੁੜੇ ਹੋਏ ਸੀ ਜਿਨ੍ਹਾਂ ਨੂੰ ਪੈਸਾ ਭੇਜਦਾ ਸੀ ਕਿ ਉਹਨਾਂ ਦੇ ਵੀ ਖਾਤਿਆਂ ਦੇ ਵਿੱਚ ਪੈਸੇ ਸ਼ੋਅ ਹੋਏ ਨੇ, ਅੱਜ ਉਹ ਫੜੇ ਵੀ ਗਏ ਨੇ। ਪਰ ਇੱਥੇ ਗੱਲ ਇਹ ਹੈ ਕਿ ਉਹ ਪੀਐਨ ਲੱਗਿਆ ਸੀ ਉੱਥੇ ਹੀ, ਉਹ ਪੀਐਨ ਤੋਂ ਬਾਅਦ ਸਬਰਾ ਜੀ ਕਲਰਕ ਬਣ ਜਾਂਦਾ ਤੇ ਉਸ ਤੋਂ ਬਾਅਦ ਮੈਨੇਜਰ ਬਣ ਗਿਆ। 10-15 ਸਾਲ ਵਿੱਚ ਉਹਦੀ ਬਦਲੀ ਵੀ ਨਹੀਂ ਕੀਤੀ। ਜਦੋਂ ਵਿਭਾਗ ਨੂੰ ਪਤਾ ਲੱਗ ਗਿਆ ਕਿ ਇਹ ਘਪਲੇ ਕਰ ਰਿਹਾ, ਇੱਥੋਂ ਬਦਲ ਕੇ ਉਸ ਨੂੰ ਹਟਾਉਣ ਦੀ ਥਾਂ, ਜਾਂਚ ਕਰਨ ਦੀ ਥਾਂ ਘੜੂਆਂ ਭੇਜਤਾ। ਘੜੂਆਂ ਜਾਂਦੇ ਹੀ ਉਹਨੇ ਫੇਰ ਉੱਥੇ ਜਾ ਕੇ ਇਹ ਘਪਲਾ ਸ਼ੁਰੂ ਕਰ ਦਿੱਤਾ। ਸੋ ਇਹ ਜੋ ਕੁਝ ਹੋਇਆ ਇਲਾਕੇ ਦੇ, ਅਸੀਂ ਉਸੇ ਦਿਨ ਮੁੱਦਾ ਚੁੱਕ ਲਿਆ ਸੀ। ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ। ਪੀੜਤ ਲੋਕ ਸੀ, ਬਾਰ-ਬਾਰ ਜਾਂਦੇ ਸੀ ਜਿਹੜੇ ਬੈਂਕ ਮੈਨੇਜਮੈਂਟ ਹੈ, MD ਦੇ ਕੋਲ 34 ਸੈਕਟਰ ਚੰਡੀਗੜ੍ਹ ਵੀ ਗਏ ਹੈ ਤੇ DM ਕੋਲ ਵੀ ਗਏ ਹੈ, ਪਰ ਉਹ ਲਾਰੇ ਲਾਉਣ ਤੋਂ ਸਿਵਾਏ ਕੁਝ ਨਹੀਂ ਤੇ ਕਰਦੇ। ਅੱਜ ਅਸੀਂ ਜਾਮ ਦਾ ਪ੍ਰੋਗਰਾਮ ਰੱਖਿਆ ਸੀ ਗੁਰਦੁਆਰਾ ਗੜੀ ਭੌਰਖਾ ਸਾਹਿਬ ਵਿਖੇ, ਪਰ ਉਹ ਖੁਦ ਇੱਥੇ ਪਹੁੰਚੇ ਹੈ। ਅੱਜ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਉਹਨਾਂ ਨੇ 20 ਦਿਨ ਸਾਤੋਂ ਮੰਗੇ ਆ, ਵਿਸ਼ਵਾਸ ਦਵਾਇਆ ਕਿ 20 ਦਿਨਾਂ ਦੇ ਵਿੱਚ ਵਿੱਚ ਅਸੀਂ ਪੈਸੇ ਪਾਉਣੇ ਜਿਹੜੇ ਸ਼ੁਰੂ ਕਰ ਦਿਆਂਗੇ।
ਅਗਰ ਉਹਨਾਂ ਨੂੰ ਅਸੀਂ ਇਹ ਗੱਲ ਕਹਿਤੀ ਹੈ 20 ਦਿਨ ਦੇ ਵਿੱਚੋਂ ਪਾਉਂਦੇ, ਠੀਕ ਹੈ, ਨਹੀਂ 21ਵੇਂ ਦਿਨ ਅਸੀਂ ਫਿਰ ਗੱਲ ਨਹੀਂ ਸੁਣਾਂਗੇ, ਅਸੀਂ ਆਪਣਾ ਸੰਘਰਸ਼ ਕਰਾਂਗੇ।
ਉਮੀਦ ਹੈਗੀ ਵਾਪਸ ਆ ਜਾਣਗੇ ਇਹਨਾਂ ਲੋਕਾਂ ਦੇ ਕਰੋੜਾਂ ਰੁਪਏ?
ਬਿਲਕੁਲ ਜੀ, ਦੇਖੋ ਇਹਨਾਂ ਦੀ ਆਪਣੀ ਕਮਾਈ ਹੈ, ਬੈਂਕ ਵਿੱਚ ਗਏ ਨੇ, ਬੈਂਕ ਵਿੱਚ ਐਂਟਰੀਆਂ ਹੋਈਆਂ ਨੇ ਤੇ ਇਹਨਾਂ ਦਾ ਪੈਸਾ ਇੱਕ ਇੱਕ ਪੈਸਾ ਦਵਾਵਾਂਗੇ ਅਸੀਂ, ਸਣਾ ਵਿਆਜ ਇਹਨਾਂ ਦੀ ਜੋ ਸੰਘਰਸ਼ ਹੈ ਕਰਾਂਗੇ। ਸਾਡਾ ਮਿਸ਼ਨ ਲੱਗਾ ਹੋਇਆ, ਭਾਵੇਂ ਕਿਤੇ ਵੀ ਜਾ ਕੇ ਸੀਐਮ ਦਾ ਵੀ ਘਿਰਾਓ ਨਾ ਸਾਨੂੰ ਕਰਨਾ ਪਵੇ।
ਜਦੋਂ ਕੋਈ ਵੀ ਇਸ ਤਰੀਕੇ ਦਾ ਡਿਸੀਜਨ ਹੁੰਦਾ ਹੈ ਬੈਂਕ ਦੇ ਵਿੱਚ, ਤੇ ਬੈਂਕ ਦੇ ਜਿਹੜੇ ਸਟਾਫ ਨੇ, ਚਾਹੇ ਉਹ ਕੈਸ਼ੀਅਰ ਹੋਵੇ, ਚਾਹੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਡਿਊਟੀ ਅਦਾ ਕਰਨ ਵਾਲਾ ਬੈਂਕ ਦਾ ਅਧਿਕਾਰੀ ਹੋਵੇ ਸਟਾਫ ਦੇ ਵਿੱਚੋਂ, ਤੇ ਉਹਨਾਂ ਦੇ ਧਿਆਨ ਦੇ ਵਿੱਚ ਤਮਾਮ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਕੀ ਲੱਗਦਾ ਕਿ ਜਿਹੜੇ ਹੋਰ ਸਟਾਫ ਦੇ ਵਿੱਚ ਡਿਊਟੀ ਦੇ ਉੱਪਰ ਤਾਇਨਾਤ ਕਰਮਚਾਰੀ ਸੀ, ਕਿ ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਜਾਂ ਫਿਰ ਇਹ ਵੀ ਮਿਲੀ ਭੁਗਤ ਹੈ?
ਦੇਖੋ, ਆਪਾਂ ਕੁਝ ਵੀ ਕਹਿ ਸਕਦੇ, ਮੈਨੇਜਮੈਂਟ ਨੂੰ ਉੱਪਰ ਸਭ ਕੁਝ ਪਤਾ ਹੋ ਸਕਦਾ। ਜਦੋਂ ਉਹਨਾਂ ਦੇ ਵਿੱਚ ਪੈਸਾ ਜਮ੍ਹਾਂ ਕਿੰਨਾ ਹੋ ਰਿਹਾ ਤੇ ਅੱਜ ਉਹਨਾਂ ਕੋਲ ਪਿਆ ਕਿੰਨਾ, ਉਹਦਾ ਤਾਂ ਹਿਸਾਬ ਕਿਤਾਬ ਹੁੰਦਾ, ਆਡਿਟ ਹੁੰਦਾ ਸਾਰਾ ਕੁਝ। ਇਹ ਕਿਵੇਂ ਉਹਦੇ ਵਾਊਚਰ ਭਰ ਭਰ ਕੇ ਕਢਵਾਉਂਦਾ ਰਿਹਾ ਤੇ ਉਹ ਹੁਣ ਜਾਂਚ ਇਹਨਾਂ ਨੇ ਕਰਨੀ ਹੈ ਤੇ ਇਨਸਾਫ ਇਹਨਾਂ ਨੇ ਦੇਣਾ। ਇਹ ਗ੍ਰਿਫਤਾਰੀਆਂ ਕਿਸੇ ਦੀਆਂ ਕਰਨ ਨਾ ਕਰਨ, ਹਿਸਾਬ ਕਿਤਾਬ ਨਾ ਕਰਨ ਨਾ ਕਰਨ, ਪਰ ਜਿਨ੍ਹਾਂ ਦਾ ਪੈਸਾ ਜਮ੍ਹਾਂ ਹੋਇਆ, ਐਂਟਰੀਆਂ ਹੋਈਆਂ, ਅੱਜ ਉਹ ਪੈਸਾ ਨਹੀਂ ਦਿੱਤਾ ਗਿਆ। ਸਵਰਾਜ ਜੀ, ਇੱਥੇ ਤੱਕ ਭਾਵੇਂ ਕਿਸੇ ਦੇ ਹਜ਼ਾਰਾਂ ਵਿੱਚ, ਲੱਖਾਂ ਵਿੱਚ, ਕਰੋੜਾਂ ਵਿੱਚ, ਉਹ ਤਾਂ ਉਹਨੇ ਸਾਰੇ ਦੇ ਸਾਰੇ ਕੱਢ ਹੀ ਲਏ। ਬੀਬੀਆਂ ਦੇ ਹੈਲਪ ਸੈਲਫ ਗਰੁੱਪ, ਇੱਥੋਂ ਤੱਕ ਗੁਰਦੁਆਰਿਆਂ ਦੇ ਵੀ ਪੈਸਾ ਜੋ ਜਮ੍ਹਾਂ ਸੀ ਉਹ ਵੀ ਉਹਨੇ ਹੜੱਪ ਲਿਆ ਤੇ ਕਰੋੜਾਂ ਦੇ ਵਿੱਚ ਇਹ ਰਕਮ ਹੈ। ਤੇ ਇਹ ਤਾਂ ਹੁਣ ਜੇਕਰ ਇਨਸਾਫ ਦੇਵੇਗੀ ਅੱਜ ਜੇਕਰ ਸਰਕਾਰ ਤਾਂ ਠੀਕ ਹੈ, ਨਹੀਂ ਅਸੀਂ ਤਾਂ ਆਪਣੀ ਲੜਾਈ ਲੜਾਂਗੇ।
ਬਾਪੂ ਜੀ, ਫਿਕਰ ਹੈਗੀ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦੀ? ਰਾਤ ਨੂੰ ਨੀਂਦ ਆ ਜਾਂਦੀ ਹੈ, 2.5 ਕਰੋੜ ਰੁਪਇਆ ਬਹੁਤ ਵੱਡਾ ਹੁੰਦਾ ਹੈ।
ਫਿਕਰ ਹੋ ਕੇ ਕਰੂਗੇ ਕਿਆ ਜੀ? ਜੇ ਤਾਂ ਕੋਈ ਫਿਕਰ ਕਰੇ ਤਾਂ ਬਣੇ, ਫਿਰ ਤਾਂ ਫਿਕਰ ਕਰੀਏ। ਆਹ ਤਾਂ ਫਿਕਰ ਤਾਂ ਮਤਲਬ ਹੈ ਉਹ ਫਿਕਰ ਤਾਂ ਜਾਂ ਇੰਨੀ ਰਕਮ ਛੱਡਣ,
ਫਿਕਰ ਹੈ ਜੀ, ਫਿਕਰ ਇਹਦਾ ਇੱਕ ਪੈਸਾ ਜਿਹੜਾ ਧੰਨ ਦਾ ਜਿਹੜਾ ਸਾਡੇ ਕੋਲ ਹੈ ਤਾਂ ਉਹ ਬੈਂਕ 'ਚ ਪਿਆ।
ਜਿਹੜਾ ਇੰਨੀ ਰਕਮ ਛੱਡਣੀ ਕੋਈ ਨਹੀਂ ਲਾਉਂਦੀ ਫਿਰ।
ਨੀਂਦ ਆਉਂਦੀ ਜੀ।
ਕੋਆਪਰੇਟਿਵ ਸਿਆਲਬਾ ਬੈਂਕ ਦੇ ਮੈਨੇਜਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਇਹਨਾਂ ਤਮਾਮ ਸਾਰੇ ਲੋਕਾਂ ਦੇ ਨਾਲ ਘੁਟਾਲਾ ਕੀਤਾ ਗਿਆ, ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲੀਆ ਚਿੰਨ੍ਹ ਖੜੇ ਕਰਦਾ ਕਿ ਜਦੋਂ ਬੈਂਕ ਦਾ ਮੁੱਖ ਤੌਰ ਤੇ ਡਿਊਟੀ ਅਦਾ ਕਰਨ ਵਾਲਾ ਮੈਨੇਜਰ ਹੀ ਇਸ ਤਰੀਕੇ ਦਾ ਘਪਲਾ ਕਰੇ ਤੇ ਫਿਰ ਜਿਹੜਾ ਵਿਸ਼ਵਾਸ ਕਿਹਦੇ ਉੱਪਰ ਕੀਤਾ ਜਾ ਸਕਦਾ ਹੈ? ਤੇ ਉਹੀ ਮੈਨੇਜਰ ਜਿਹਦਾ ਲੋਕਾਂ ਦੇ ਨਾਲ ਨਿੱਜੀ ਤੌਰ ਤੇ ਪਰਿਵਾਰਕ ਸੰਬੰਧ ਵੀ ਹੋਵੇ ਤੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਕਲਾਵੇ ਦੇ ਵਿੱਚ ਲੈ ਕੇ ਉਹਨਾਂ ਦੇ ਨਾਲ ਵਿਸ਼ਵਾਸਘਾਤ ਕਰਦਾ ਹੈ। ਇੱਕ ਅਜਿਹਾ ਪੀੜਤ ਹੋਰ ਵੀ ਸਾਡੇ ਨਾਲ ਹੈ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਨੇਤਰਪਾਲ ਨਾਮ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਕੁਰਾਲੀ ਤੋਂ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਰਿਟਾਇਰ ਹੋਇਆ ਜੀ 2020 'ਚ।
ਕਿਹੜੇ ਡਿਪਾਰਟਮੈਂਟ ਚੋਂ?
31/7/20 'ਚ ਰਿਟਾਇਰ ਹੋਇਆ ਜੀ ਮੈਂ। ਪੰਚਾਇਤ ਡਿਪਾਰਟਮੈਂਟ ਹੈ ਜੀ, ਡਾਇਰੈਕਟਰ ਦਫ਼ਤਰ ਪੰਚਾਇਤ ਆਪਣਾ।
ਤੁਹਾਡੇ ਨਾਲ ਵੀ ਕੋਆਪਰੇਟਿਵ ਬੈਂਕ ਦੇ ਮੈਨੇਜਰ ਦੇ ਵੱਲੋਂ ਠੱਗੀ ਕੀਤੀ ਗਈ ਆ?
ਹਾਂਜੀ, ਮੈਨੂੰ ਜਿਹੜੇ ਪੈਸੇ ਮਿਲੇ ਸੀਗੇ ਰਿਟਾਇਰਮੈਂਟ ਦੇ ਵਿੱਚ, ਉਹ ਮੈਂ FD ਕਰਾਈ ਸੀ ਉਹ ਬੈਂਕ ਦੇ ਵਿੱਚ। ਮੈਨੇਜਰ ਨਾਲ ਜਾਣ ਪਛਾਣ ਕੀਤੀ ਪਹਿਲਾਂ, ਕਾਫੀ ਦੇਰ ਪਹਿਲਾਂ, ਕਾਫੀ ਦੇਰ ਤੋਂ। ਅਤੇ ਮੈਂ ਮੈਨੇਜਰ ਸਾਹਿਬ ਨੂੰ ਕਿਹਾ, ਮੈਂ ਕਿਹਾ ਮੈਨੇਜਰ ਸਾਹਿਬ, ਮੇਰੀ FD ਕਰ ਦਿਓ, ਪੈਸੇ ਮੈਨੂੰ ਮਿਲੇ ਰਿਟਾਇਰਮੈਂਟ ਦੇ। ਅਤੇ ਕਹਿੰਦੇ ਕੋਈ ਗੱਲ ਨਹੀਂ, ਲਿਆ ਕਰ ਦਿੰਦੇ ਤੇਰੀ FD।
ਤੇ ਉਹਨਾਂ ਨੇ FD ਕੀਤੀ ਤੇ ਕਹਿੰਦੇ ਤੇਰਾ ਫਾਇਦਾ ਕਰ ਦਿੰਦੇ ਹਾਂ। ਮੈਂ ਕਿਹਾ ਕੋਈ ਨਹੀਂ, ਕੋਈ ਗੱਲ ਨਹੀਂ, ਥੋੜ੍ਹੀ ਜਿਵੇਂ ਮਰਜ਼ੀ ਹੈ ਮੈਨੇਜਰ ਸਾਹਿਬ।
ਕਿੰਨੇ ਪੈਸੇ ਸੀ ਟੋਟਲ?
10 ਲੱਖ ਰੁਪਈਆ ਤਾ ਜੀ। ਮੈਂ ਕਿਹਾ 10 ਲੱਖ ਰੁਪਈਆ, ਮੈਂ ਕਿਹਾ ਮੈਨੇਜਰ ਸਾਹਿਬ ਮੇਰੀ FD ਕਰ ਦਿਓ ਜੀ। ਕਹਿੰਦੇ ਕੋਈ ਨਹੀਂ, ਕਰ ਦਿੰਦੇ ਹਾਂ। ਕਹਿੰਦੇ FD ਮੈਂ ਕਰ ਦਿੰਦਾ, ਤੇਰਾ ਫਾਇਦਾ ਕਰ ਦਿੰਦਾ। ਮੈਂ ਕਿਹਾ ਜੀ ਜਿਵੇਂ ਤੁਹਾਡੀ ਮਰਜ਼ੀ, ਕਿਉਂਕਿ ਜਾਣ ਪਛਾਣ ਹੈਗੀ ਸੀ ਕਾਫੀ ਦੇਰ ਤੋਂ, ਮੈਂ ਵਿਸ਼ਵਾਸ ਕਰਦਾ ਸੀਗਾ ਉਹਨਾਂ 'ਤੇ। ਉਹਨਾਂ ਨੇ ਮੇਰੀ 10 ਲੱਖ ਦੀ FD ਕਰ ਦਿੱਤੀ। ਕਹਿੰਦੇ ਤੇਰਾ ਹੋਰ ਫਾਇਦਾ ਕਰ ਦਿੰਦਾ, ਮੈਂ FD ਜਿਹੜੀ ਹੈ ਬੈਂਕ 'ਚ ਰੱਖ ਲੈਂਦਾ, ਅਸਲ FD bank 'ਚ ਰੱਖ ਲੈਂਦਾ ਤੇ FD ਦੀ ਜਿਹੜੀ ਫੋਟੋ ਕਾਪੀ ਕਰਾ ਕੇ ਤੇ ਤੈਨੂੰ ਮੋਹਰ 'ਤੇ ਸਾਈਨ ਕਰਕੇ ਮੈਂ ਦੇ ਦਿੰਦਾ, ਠੀਕ ਹੈ ਜੀ, ਤੇ ਇਹ ਆਪਣੇ ਕੋਲ ਰੱਖ ਲਈ। ਉਹ ਕਿਉਂ? ਕਿਉਂਕਿ ਸਾਡੇ ਕੋਲ ਆਡਿਟ ਵਾਲੇ ਆਉਣਗੇ, ਉਹਨਾਂ ਨੇ ਫਿਰ ਤੈਨੂੰ ਬੁਲਾਉਣਾ ਹੈਗਾ, ਤੂੰ ਕੁਰਾਲੀ 'ਤੇ ਆਊਂਗਾ ਤੇ ਆਉਣਾ ਪੈਣਾ, ਤੂੰ ਰੱਖਦਾ ਅਸਲ ਜਿਹੜੀ FD ਹੈਗੀ ਤੂੰ ਮੇਰੇ ਕੋਲ ਹੀ ਰੱਖਦਾ, ਇੱਥੇ ਬੈਂਕ 'ਚ ਰੱਖਦਾ ਤੇ ਤੈਨੂੰ ਫੋਟੋ ਕਾਪੀ ਕਰਾ ਕੇ ਦੇ ਦੇਣਾ, ਉਹ ਤੂੰ ਲੈ ਜਾ। ਉਹ ਮੈਂ ਰੱਖ ਲਈ। ਇਹ FD ਮੈਂ ਕਰਾਈ ਸੀਗੀ, ਆਪਣਾ ਮੈਨੂੰ ਪੈਸੇ ਮਿਲਣ ਤੋਂ ਬਾਅਦ 20 'ਚ ਹੀ ਕਰਾਈ ਸੀ ਮੈਂ, ਪਤਾ ਨਹੀਂ ਸੱਤਵੇਂ ਅੱਠਵੇਂ ਮਹੀਨੇ 'ਚ ਸ਼ਾਇਦ ਕਰਾਈ ਸੀ, ਮੇਰਾ ਖਿਆਲ ਹੈ 20 'ਚ। ਤੇ ਉਹਦੇ ਵਿੱਚ ਮੈਂ ਸਾਲ ਪਿੱਛੇ ਤੇ ਰੀਨਿਊ ਵੀ ਕਰਾਈ ਹੈ। ਉਹ ਰੀਨਿਊ ਕਰਕੇ ਬਗੈਰ ਵਿਦ ਵਿਆਜ ਰੀਨਿਊ ਕੀਤੀ ਹੈ ਮੈਨੇਜਰ ਨੇ, ਦੋ ਕੁ ਵਾਰ ਰੀਨਿਊ ਕੀਤੀ ਹੈ। ਤੇ ਉਸ ਤੋਂ ਬਾਅਦ ਮੈਂ ਹੁਣ ਗਿਆ ਤਾਂ 15/5 ਨੂੰ ਮੈਂ ਜਦ ਗਿਆ, ਮੈਨੂੰ ਲੋੜ ਪੈ ਗਈ ਸੀ ਪੈਸਿਆਂ ਦੀ। ਮੈਂ ਕਿਹਾ ਬੇਟੀ ਦਾ ਮੈਨੂੰ ਸ਼ਾਦੀ ਸ਼ੂਦੀ ਕਰਨੀ ਹੈ ਤੇ ਮੈਂ ਕਿਹਾ ਚਲੋ ਪੈਸਿਆਂ ਦੀ ਲੋੜ ਪੈ ਗਈ। ਤੇ ਮੈਂ ਕਿਹਾ ਉਹ ਮੈਨੇਜਰ ਤਾਂ ਉੱਥੋਂ ਬਦਲ ਚੁੱਕਿਆ ਸੀਗਾ ਜਸਵੀਰ ਸਿੰਘ, ਅਤੇ ਦੂਏ ਮੈਨੇਜਰ ਸਾਹਿਬ ਆਏ ਸੀਗੇ। ਮੈਂ ਮੈਨੇਜਰ ਸਾਹਿਬ ਨੂੰ ਬੇਨਤੀ ਕੀਤੀ, ਮੈਂ ਮੈਨੇਜਰ ਸਾਹਿਬ ਆਹ ਜਿਹੜੇ ਮੇਰੇ ਪੈਸੇ ਨਾ FD ਵਾਲੇ ਹੈਗੇ, ਇਹ ਮੇਰੇ ਖਾਤੇ 'ਚ, ਸੇਵਿੰਗ ਖਾਤੇ 'ਚ ਪਾ ਦਿਓ, ਠੀਕ ਹੈ ਜੀ। ਤੇ ਉਹਨਾਂ ਨੇ ਜਦ ਖਾਤਾ ਦੇਖਿਆ ਤਾਂ ਖਾਤਾ ਦੇਖਣ ਤੋਂ ਬਾਅਦ ਕਹਿੰਦੇ ਇਹ ਤਾਂ ਤੇਰੇ ਪੈਸੇ ਤਾਂ ਨਹੀਂ ਲਏ, ਤੇਰੇ ਪੈਸੇ ਕੋਈ ਖਾਤੇ 'ਚ ਹੈ ਹੀ ਨਹੀਂ ਖਾਤੇ। ਮੈਂ ਕਿਹਾ ਮੈਂ ਤਾਂ ਮੇਰੀ ਤਾਂ ਹੱਥਾਂ ਪੈਰਾਂ ਦੀ ਪੈ ਗਈ, ਮੈਂ ਕਿਹਾ ਮੈਂ ਤਾਂ ਕੋਈ ਪੈਸਾ ਕਢਾਇਆ ਹੀ ਨਹੀਂ। ਤੇ ਉਹ ਕਹਿੰਦੇ ਵੀ ਤੇਰੇ ਨਾਲ ਹੇਰਾ ਫੇਰੀ ਹੋ ਗਈ। ਮੈਂ ਫਿਰ 15 ਤਰੀਕ ਨੂੰ ਇਹਨਾਂ ਜਿਹੜੇ ਮੁੱਖ ਮੌਜੂਦਾ ਮੈਨੇਜਰ ਸਾਹਿਬ ਹੈ, ਇਹਨਾਂ ਨੂੰ ਦਰਖਾਸਤ ਲਿਖ ਕੇ ਮੈਂ ਦੇ ਕੇ ਗਿਆ ਸੀਗਾ। ਤੇ ਉਸ ਤੋਂ ਬਾਅਦ ਇਹਨਾਂ ਨੂੰ ਮੈਂ ਪੁੱਛਿਆ, ਇੱਕ ਦੋ ਵਾਰ ਜਾ ਕੇ ਪੁੱਛਿਆ, ਮੈਂ ਕਿਹਾ ਮੈਨੇਜਰ ਸਾਹਿਬ ਕਦ ਕੁ ਪੈਸੇ ਮਿਲਣਗੇ, ਮੈਨੂੰ ਤਾਂ ਪੈਸੇ ਦੀ ਬੜੀ ਲੋੜ ਹੈ। ਤੇ ਕਹਿੰਦੇ ਕੋਈ ਨਹੀਂ, ਸਾਲਸੀ ਮਿਸਲ ਤਿਆਰ ਹੋ ਰਹੀ ਹੈ, ਕੇਸ ਭੇਜਿਆ ਵਾ, ਸਾਲਸੀ ਮਿਸਲ ਤਿਆਰ ਹੋ ਰਹੀ ਹੈ, ਉਹ ਤਿਆਰ ਹੋਣ ਤੋਂ ਬਾਅਦ ਤੁਹਾਡੇ ਪੈਸੇ ਤੁਹਾਡੇ ਖਾਤੇ 'ਚ।
ਉਮੀਦ ਹੈਗੀ ਪੈਸੇ ਵਾਪਸ ਆ ਜਾਣਗੇ?
ਆਪ ਉਹ ਤਾਂ ਇਹੀ ਕਹਿੰਦੇ ਪੈਸੇ ਤੁਹਾਡੇ ਵਾਪਸ ਆਉਣਗੇ, ਤੁਹਾਡੇ ਪੈਸੇ ਤੁਹਾਡੇ ਖਾਤਿਆਂ 'ਚ ਵਾਪਸ ਆਉਣਗੇ, ਖਾਤੇ 'ਚ ਪੈਸੇ ਵਾਪਸ ਆਉਣਗੇ।
ਬਿਲਕੁਲ ਅਰਧ ਸੈਂਕੜੇ ਦੇ ਕਰੀਬ ਇਹ ਲੋਕ ਨੇ ਜਿਨ੍ਹਾਂ ਦੇ ਨਾਲ ਬੈਂਕ ਮੈਨੇਜਰ ਦੇ ਵੱਲੋਂ ਠੱਗੀ ਕੀਤੀ ਗਈ ਹੈ। ਔਰ ਖਾਸ ਤੌਰ ਤੇ ਜਦੋਂ ਅਸੀਂ ਇਹਨਾਂ ਤਮਾਮ ਸਾਰੀਆਂ ਬਜ਼ੁਰਗਾਂ ਦੇ ਨਾਲ, ਤਮਾਮ ਸਾਰੇ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਾਂ ਉਹਨਾਂ ਪੀੜਤ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਤਾਂ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਜਦੋਂ ਅਸੀਂ ਪੈਸੇ ਜਮ੍ਹਾਂ ਕਰਵਾਉਂਦੇ ਸੀ ਤੇ ਉਸ ਤੋਂ ਬਾਅਦ ਮਸ਼ੀਨ ਖਰਾਬ ਦਾ ਬਹਾਨਾ ਲਾ ਕੇ ਸਾਨੂੰ ਇੱਕ ਜਿਹੜੀ ਫਾਰਮੈਲਿਟੀ ਦੇ ਤੌਰ ਤੇ ਹੱਥ ਦੇ ਨਾਲ, ਪੈਨ ਦੇ ਨਾਲ ਐਂਟਰੀ ਪਾ ਕੇ ਕਾਪੀ ਦੇ ਉੱਪਰ ਵਾਪਸ ਭੇਜ ਦਿੱਤਾ ਜਾਂਦਾ ਸੀ। ਪਰ ਬਹੁਤੀ ਜਾਣਕਾਰੀ ਨਾ ਹੋਣ ਦੇ ਕਾਰਨ ਇਹ ਜਿਹੜੇ ਪੀੜਤ ਲੋਕ ਨੇ, ਇਹ ਬੈਂਕ ਮੈਨੇਜਰ ਦੀ ਠੱਗੀ ਦਾ ਸ਼ਿਕਾਰ ਹੋਏ ਨੇ। ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਜਾਂ ਬੈਂਕ ਦੇ ਅਧਿਕਾਰੀਆਂ ਦੇ ਵੱਲੋਂ ਪੂਰੀ ਪੇਮੈਂਟ ਰਿਫੰਡ ਕਰਨ ਦਾ ਵਿਸ਼ਵਾਸ ਦਿਵਾਇਆ ਗਿਆ ਹੈ, ਤਾਂ ਇਸ ਦੇ ਤਹਿਤ ਕਿੰਨੀ ਕੁ ਜਿਹੜੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾ ਸਕਦੀ ਹੈ। ਭਵਿੱਖ ਦੇ ਵਿੱਚ ਵੀ ਤਮਾਮ ਸਾਰੀਆਂ ਚੀਜ਼ਾਂ ਦੇ ਨਾਲ ਸੰਬੰਧਿਤ ਵੱਖ-ਵੱਖ ਵਿਸ਼ਿਆਂ ਦੇ ਉੱਪਰ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।